ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸਾਡਾ ਗੁਰਚਰਨ ਸਿੰਘ ਆ ਜੀ, ਪਿੰਡ ਬੰਬੀਹਾ ਭਾਈ ਆ।
ਬੰਬੀਹਾ।
ਅਸੀਂ ਹਰੇਕ ਤਰਜ਼ਾਂ ਦੀਆਂ Boliyan ਪਾ ਕੇ ਇੱਥੇ ਅਸੀਂ ਕਹਿੰਦੇ ਆਉਣ ਵਾਲੇ ਸਮੇਂ ਜਿਹੜੇ ਬੱਚੇ ਆ ਨਾ ਇਸ ਪਾਸੇ ਜੁੜਨ, ਇਸ ਕਰਕੇ ਅਸੀਂ ਇਹ ਚੀਜ਼ ਨੂੰ ਸਾਨੂੰ ਇਉਂ ਆ, ਸਾਨੂੰ ਤਾਂ ਉਂਗਲਾਂ ਤੇ ਗਿਣਦਿਆਂ ਨੂੰ ਇਹ ਦਿਨ ਆਉਂਦੇ ਆ, ਭਲਾ ਮੀਂਹ ਆਈ ਜਾਵੇ, ਕੁਛ ਆਈ ਜਾਵੇ, ਭਿੱਜੀ ਜਾਈਏ, ਪਰ Boliyan ਪਾਉਣ ਅਸੀਂ ਦੋ ਰਾਤਾਂ ਇੱਥੇ ਲਾ ਕੇ ਜਾਣੀਆਂ। Boliyan ਪਾਉਣ ਅਸੀਂ ਨਹੀਂ। ਰਾਤ ਨੂੰ ਜਿਹੜੀਆਂ ਇੱਥੇ ਪੈਂਦੀਆਂ ਉਹ ਵੱਖਰੇ ਆਉਂਦੇ ਆ, ਉਹ ਥੋੜੇ ਜਿਹੇ ਗਰਮ ਤਰੀਕੇ ਦੀਆਂ ਹੁੰਦੀਆਂ, ਉਹ ਚੈਨਲਾਂ ਦੇ ਉੱਤੇ ਪਾਉਣ ਵਾਲੀਆਂ ਨਹੀਂ ਹੁੰਦੀਆਂ।
ਲੈ ਫਿਰ ਮੈਂ ਇੱਕ ਇਹ ਪੁੱਛਦਾ ਸੀ ਵੀ ਹੁਣ ਵਾਲੇ ਮਲਵਈ ਗਿੱਧੇ 'ਚ ਤੁਹਾਡੇ 'ਚ ਕੀ ਫਰਕ ਹੈ ਜੀ ਫਿਰ?
ਇਹ ਜੀ ਇਹ ਅਸੀਂ ਕੋਈ ਮਲਵਈ ਗਿੱਧੇ ਦਾ ਖੁਦ ਕੰਮ ਵੀ ਕਰਦੇ ਆ।
ਹਾਂ ਜੀ। ਅੱਛਾ।
ਪਰ ਮਲਵਈ ਗਿੱਧੇ ਦਾ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿਵੇਂ ਕਿ ਬੋਲੀ ਹਰੇਕ ਹੀ ਆਪਦੀ ਆਪਦੀ ਸਟਾਈਲ ਹੁੰਦਾ ਬੋਲੀ।
ਫਿਰ ਹੋ ਜੇ ਕੁਛ?
ਹਾਂਜੀ ਹਾਂਜੀ, ਜ਼ਰੂਰ ਹੋਊਗਾ।
ਚਲੋ ਫਿਰ ਕਰ ਦੋ ਸ਼ੁਰੂ।
ਹਾਂ। ਉਹ ਮੈਂ ਨਹੀਂ ਕਿਸੇ ਦੇ ਫੁਲਕੇ ਲੜਾਉਣੇ, ਮੈਂ ਨਹੀਂ ਕਿਸੇ ਦੇ ਫੁਲਕੇ ਰਾੜਨੇ, ਨਾ ਮੈਂ ਤਰਨੀਆਂ ਦਾਲਾਂ, ਜਿਉਂਦੀ ਮੈਂ ਮਰ ਗਈ ਮੈਨੂੰ ਕੱਢੀਆਂ ਜੇਠ ਨੇ, ਜਿਉਂਦੀ ਮੈਂ ਮਰ ਗਈ ਕੱਢੀਆਂ ਜੇਠ ਨੇ, ਮੈਂ ਮਰ ਗਈ ਮੈਨੂੰ ਕੱਢੀਆਂ ਜੇਠ ਨੇ, ਮੈਨੂੰ ਕੱਢੀਆਂ ਜੇਠ ਨੇ। ਉਹ ਭੈੜੀ ਪੱਠੇ ਵਿੱਚੋਂ ਅੱਧ, ਉਹ ਭਲਾ ਕੀ ਕਹਿੰਦਾ? ਉਹ ਕਹਿੰਦਾ ਛੜਾ ਹੈਗਾ ਅੱਧੇ ਪੈਸੇ ਲੈ ਜੂ ਸਾਰਾ ਕਲ, ਪੈਲੀ ਪੱਠੇ ਵਿੱਚੋਂ ਅੱਧ ਵਡਾ ਲੂ, ਘਰ ਵੰਡਾ ਲੂ ਸਾਰਾ ਸਾਰਾ, ਕਮਲੀਏ ਕਿਉਂ ਲੜਦੀ ਗਾਲਾਂ ਘਿਓ ਦੀਆਂ ਨਾਲਾਂ, ਕਮਲੀਏ ਕਿਉਂ ਲੜਦੀ ਗਾਲਾਂ ਘਿਓ ਦੀਆਂ, ਕਿਉਂ ਲੜਦੀ ਗਾਲਾਂ ਘਿਓ ਦੀਆਂ ਨਾਲਾਂ, ਕਮਲੀਏ ਕਿਉਂ ਲੜਦੀ ਗਾਲਾਂ। ਇੰਨਾ ਜੇ ਪਿਆਰ ਪਾਉਣਾ ਜੇ ਨਾ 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 ਕੀਤਾ ਇੱਥੇ ਲੱਖਾਂ ਅਗਲੇ ਵਾਰ ਜਿਹੜਾ ਜਿੱਥੇ ਆ ਕੇ ਗਿਆ ਨਾ ਲੱਖਾਂ ਦਾ ਉਹਨਾਂ ਦੀ ਫੋਲੋ ਕੀਤਾ ਲੋਕਾਂ ਨੇ। ਇੰਨਾ ਜੇ ਪਿਆਰ ਪਾਉਣਾ ਪਹਿਲਾਂ ਮੈਨੂੰ ਦੱਸ ਦਿੰਦਾ, ਆ ਗੱਲ ਦੀ ਸਮਝ ਨਾ ਆਵੇ, ਮੈਂ ਲੱਗੀ ਤੇਰੇ ਮਗਰ ਫਿਰਾਂ ਕਿ ਤਵੀਤ ਸੀ ਪਹਿਲਾਂ ਲੱਗੀ ਤੇਰੇ ਕੋਲ ਕੇ ਤਵੀਤ।
ਹੋ ਤਾਰਾਂ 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 Boliyan ਦਾ ਖੂਹ ਭਰ ਦਿਆਂ ਜਿੱਥੋਂ ਪਾਣੀ ਭਰਨ ਮਟਿਆਰਾਂ, Boliyan ਦੀ ਨਹਿਰ ਭਰ ਦਿਆਂ ਜਿੱਥੋਂ ਲੰਘਦੇ ਮੋਗੇ ਨਾਲਾਂ, Boliyan ਦੀ ਸੜਕ ਬੰਨਾਂ ਜਿੱਥੇ ਹੋ ਲੰਘਦੀਆਂ ਮੋਟਰਾਂ ਕਾਰਾਂ, Boliyan ਦੀ ਰੇਲ ਭਰ ਦਿਆਂ ਜਿੱਥੇ ਚੜ੍ਹਦੇ ਲੋਕ ਹਜ਼ਾਰਾਂ, Boliyan ਦੀ ਕਿੱਕਰ ਭਰਾਂ ਜਿੱਥੇ ਹੋ ਕਾਟੋ ਲਵੇ ਬੁਹਾਰਾਂ, ਜਿਉਂਦੀ ਮੈਂ ਮਰ ਗਈ ਕੱਢੀਆਂ ਜੇਠ ਨੇ ਗਾਲਾਂ, ਜਿਉਂਦੀ ਮੈਂ ਮਰ ਗਈ ਗਾਲਾਂ, ਜਿਉਂਦੀ ਮੈਂ ਮਰ ਗਈ, ਕੱਢੀਆਂ ਜੇਠ ਨੇ ਗਾਲਾਂ, ਜਿਉਂਦੀ ਮੈਂ ਮਰ ਗਈ।
ਵਾਹ ਜਵਾਨਾ। ਹੁਣ ਹੋਰ ਉਲਟ ਤਰਜ਼। ਰੁੜ ਖੁੜ ਜਾਣਿਆ ਫੀਮ ਖਾਣਿਆ, ਰੁੜ ਖੁੜ ਜਾਣਿਆ ਫੀਮ ਖਾਣਿਆ, ਨਿੱਤ ਖਿੜਕਾਉਣਾ ਡੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ
ਰੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ ਰੰਡਾ ਸਾਧਣੀ ਹੋ ਜੂਗੀ, ਕਰ ਦੂੰ ਤੈਨੂੰ ਰੰਡਾ ਰਾਂਝਣੀ।
ਲੂੰਗੀ, ਕਰ ਦੂੰ ਤੈਨੂੰ। ਉਹ ਕੀ ਕਹਿੰਦਾ? ਉਹ ਡੇਰੇ ਵਾਲੇ ਬੂਬਣ ਆਂਦਾ, ਡੇਰੇ ਵਾਲੇ ਬੂਬਣ ਆਂਦਾ, ਮੈਂ ਕਰ ਬੈਠੂ ਕੰਗਾ ਨੀ ਨਖਰੋ ਮਰ ਜੇਗੀ, ਪਾ ਨਾ ਬੈਠੀ ਪੰਗਾ ਨੀ ਨਖਰੋ ਮਰ ਜੇਗੀ, ਪਾ ਨਾ ਬੈਠੀ ਪੰਗਾ ਨੀ ਨਖਰੋ, ਪਾ ਨਾ ਬੈਠੀ ਪੰਗਾ, ਪਾ ਨਾ ਬੈਠੀ ਪੰਗਾ ਨੀ ਨਖਰੋ, ਪਾ ਨਾ ਬੈਠੀ ਪੰਗਾ।